ਸੰਧੂ ਸਾਹਿਬ।
ਹਾਂਜੀ।
ਹੈਲੋ। ਸੰਧੂ ਸਾਹਿਬ, ਸੁਣਦੇ ਨਹੀਂ?
ਹਾਂਜੀ। ਹਾਂਜੀ ਹਾਂਜੀ ਹਾਂਜੀ।
ਤਾਂ ਐਂ ਕਹਿੰਦੇ ਫਿਰ ਨਿਬੜ ਕੇ ਕੰਮ ਹੈ ਟਾਈਮ ਹੈ।
ਹਾਂ। ਅੱਛਾ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ। ਤੇ ਆਪਾਂ ਹੁਣ ਡੇਲੀ ਬਲੌਗਿੰਗ ਕਰਿਆ ਕਰਾਂਗੇ ਜੀ। ਘਰ ਦੇ ਕੰਮਾਂ ਕਾਜਾਂ ਦੀ ਸਾਨੂੰ ਬਹੁਤ ਫਰਮਾਇਸ਼ਾਂ ਆਉਂਦੀਆਂ ਨੇ, ਕਹਿੰਦੇ ਭੈਣ ਵੀ ਜਿਹੜੀਆਂ ਤੂੰ ਸਟੋਰੀਆਂ ਸੁਣਾਉਂਦੀ ਆ ਉਹਨਾਂ ਦੇ ਨਾਲ ਨਾਲ ਡੇਲੀ ਬਲੌਗਿੰਗ ਵੀ ਕਰਿਆ ਕਰੋ, ਵੀ ਸਾਨੂੰ ਬਾਹਰ ਪ੍ਰਦੇਸਾਂ 'ਚ ਬੈਠਿਆਂ ਨੂੰ ਸਾਨੂੰ ਘਰ ਦੇ ਕੰਮ ਜਦ ਤੁਸੀਂ ਕਰਦੇ ਹੋ ਵੀ ਸਾਨੂੰ ਵਧੀਆ ਲੱਗਦਾ, ਸਾਨੂੰ ਇੱਦਾਂ ਲੱਗਦਾ ਵੀ ਜਿਵੇਂ ਅਸੀਂ ਇੰਡੀਆ 'ਚ ਹੋਈਏ। ਚਲੋ ਕੋਸ਼ਿਸ਼ ਕਰਾਂਗੇ ਜੀ, ਹਾਂ, ਜਿਵੇਂ ਅਸੀਂ ਆਪਣੇ ਘਰੇ ਹੋਈਏ।
ਜਿਵੇਂ ਅਸੀਂ ਆਪਣੇ ਘਰੇ ਹੋਈਏ।
ਹੁਣ ਸਰਦਾਰ ਜੀ ਮੈਨੂੰ ਪੁੱਛਦੇ ਨੇ, ਮੇਰੇ ਭਾਂਡੇ ਛਡਾਤੇ ਇਹਨਾਂ ਨੇ ਅੱਧ ਵਿਚਾਲੇ, ਮੈਂ ਭਾਂਡੇ ਧੋਣ ਲੱਗੀ ਹੋਈ ਹਾਂ। ਹੁਣ ਹੋਇਆ ਹੋਇਆ ਹਨੇਰਾ, ਘੱਟੋ ਘੱਟ ਵੀ ਸੱਤ ਵੱਜ ਗਏ ਜੀ ਸ਼ਾਮ ਦੇ, ਰਾਤ ਦੇ। ਤੇ ਹੁਣ ਮੈਨੂੰ ਇਹ ਪੁੱਛਦੇ ਨੇ, ਕਹਿੰਦੇ ਵੀ ਕੰਮ ਨਿਬੇੜ ਲਿਆ? ਪਹਿਲਾਂ ਤਾਂ ਮੈਨੂੰ ਇਹ ਦੱਸੋ ਸਰਦਾਰ ਜੀ, ਕੰਮ ਕਦੇ ਨਿਬੜੇ ਆ? ਹੈਂ, ਕੰਮ ਤਾਂ ਹੁਣ ਆ ਸਾਰੇ ਨਿਬੇੜਤੇ, ਦੁੱਧ ਰਹਿੰਦਾ ਬਸ ਪੀਣ ਨੂੰ।
ਇਹ ਤਾਂ ਕਦੇ ਨਿਬੜਦਾ ਹੀ ਨਹੀਂ।
ਸਵੇਰੇ ਫੇਰ ਉੱਥੋਂ ਹੀ ਸ਼ੁਰੂ ਹੋ ਜਾਣਾ, ਉੱਥੋਂ ਹੀ ਸ਼ੁਰੂ ਹੋ ਜਾਣਾ ਸਵੇਰੇ। ਠੀਕ ਹੈ ਬਈ, ਜਿਹੜੇ ਇਹ ਕੰਮ ਹੈ ਕਦੇ ਨਹੀਂ ਨਿਬੜਦੇ। ਕਹਿੰਦੇ ਬੰਦਾ ਨਿਬੜ ਜਾਂਦਾ, ਕੰਮ ਨਹੀਂ ਨਿਬੜਦੇ ਕਦੇ।
ਇਹ ਤਾਂ ਨਹੀਂ ਮੁੱਕਦੇ।
ਇਹਨਾਂ ਨੇ ਕਿਆ ਮੁੱਕਣਾ ਹੈ।
ਰਾਤ ਨੂੰ ਆਪਾਂ ਰੋਜ਼ ਕੰਮ ਨਿਬੇੜ ਕੇ ਪੈਂਦੇ ਹਾਂ।
ਹਾਂ
ਚੱਲ ਜੀ ਨਿਬੜ ਗਏ ਕੰਮ, ਐਂ ਜੇ ਕਹਿ ਦਿੰਦੇ ਹਾਂ,
ਹਾਂ, ਨਿਬੜ ਗਏ ਕੰਮ।
ਨਿਬੜ ਗਏ ਕੰਮ, ਪੈ ਜਾਓ ਹੁਣ।
ਆਜੋ
ਪੈ ਕੇ ਰਾਤ ਨੂੰ ਸਾਜਰੇ ਤਿੰਨ ਚਾਰ ਵਜੇ ਤੋਂ ਫਿਰ ਜੱਕਾ ਜੁੜ ਜਾਂਦਾ ਹੈ। ਉਹ ਚੱਲ ਜਿਵੇਂ ਕਹਿੰਦਾ ਚੱਲ ਮੇਰੀ ਬੱਕਰੀ ਕੱਲ੍ਹ ਵਾਲੀ, ਉਹ ਮੰਜੇ ਨੂੰ ਕਹਿੰਦੇ ਹੁੰਦੇ ਤੇ ਆਪਾਂ ਇੱਕੋ ਸਟੋਰੀ ਸੁਣਦੇ ਹੁੰਦੇ ਤੇ ਉਹ ਮੰਜੇ ਨੂੰ ਕਹਿੰਦੇ ਹੁੰਦੇ ਤੇ ਮੰਜੇ ਨੂੰ ਚੱਲ ਚੱਲ ਮੇਰੀ ਬੱਕਰੀ ਕੱਲ੍ਹ ਵਾਲੀ ਥਾਂ ਹੈ, ਡੱਬ ਖੜੱਬੀ ਬੱਕਰੀ ਕਹਿੰਦਾ ਡੱਬੀ ਉਹਦੀ ਛਾਂ, ਚੱਲ ਮੇਰੀ ਬੱਕਰੀ ਕੱਲ੍ਹ ਵਾਲੀ ਥਾਂ।
ਹੈਂ, ਚੱਲ ਚੱਲ ਮੇਰੀ ਬੱਕਰੀ ਕੱਲ੍ਹ ਵਾਲੀ, ਹਾਂ ਚੱਲ ਮੇਰੀ ਬੱਕਰੀ ਕੱਲ੍ਹ ਵਾਲੀ। ਹਾਂ
ਉਹੀ ਕੰਮ ਹੈ, ਰਾਤ ਨੂੰ ਪੈ ਜਾਣਾ, ਸਵੇਰ ਤੋਂ ਫੇਰ ਇਹੀ ਕੰਮ ਸਟਾਰਟ।
ਹਾਂ, ਸਾਡੇ ਜੀ ਪ੍ਰਾਹੁਣੇ ਆ ਗਏ ਤੇ ਸ਼ਾਮ ਨੂੰ ਹਨੇਰੇ ਜਿਹੇ ਹੋਏ, ਕਮਲੇ ਜਿਹੇ ਹੋਏ, ਉਹਨਾਂ ਦੇ ਗਲਾਸ ਗਲੂਸ ਜੇ ਇੱਥੇ ਹੀ ਰੱਖਤੇ ਜੀ ਮੈਂ ਮਾਂਜ ਕੇ।
ਮਹਿਮਾਨ ਸਾਡੇ ਮਹਿਮਾਨ।
ਤੇ ਬਈ ਸੌ ਹੀ ਗੱਲਾਂ। ਹੁਣ ਅਸੀਂ ਪਾਇਆ ਕਰਾਂਗੇ ਡੇਲੀ ਬਲੌਗਿੰਗ, ਕੋਸ਼ਿਸ਼ ਕਰਾਂਗੇ। ਮੈਨੂੰ ਇੰਨਾ ਡੇਲੀ ਬਲੌਗਿੰਗ ਦਾ ਥੋੜ੍ਹਾ ਜਿਹਾ ਅੰਦਾਜ਼ਾ ਘੱਟ ਹੈ। ਹੁਣ ਜਾਂ ਤਾਂ ਕੋਈ ਭਾਈ ਕੈਮਰਾ ਫੜੇ, ਹੁਣ ਸਰਦਾਰ ਦੀ ਉਹ ਡਿਊਟੀ ਲੱਗੂਗੀ, ਠੀਕ ਹੈ, ਫੇਰ ਮੈਂ ਡੇਲੀ ਬਲੌਗਿੰਗ ਕਰ ਸਕਦੀ ਹਾਂ। ਡੇਲੀ ਬਲੌਗਿੰਗ 'ਚ ਐਂ ਹੋ ਜਾਂਦਾ ਜੀ, ਘਰ ਦੇ ਕੰਮਕਾਜ ਵਧੀਆ ਦਿਖਾ ਹੋ ਜਾਂਦੇ ਨੇ, ਹੈ ਨਾ, ਜਿੱਦਾਂ ਆਪਾਂ ਰੋਜ਼ ਦੇ ਹਿਸਾਬ ਨਾਲ ਘਰ ਦੇ ਕੰਮ ਕਰਦੇ ਹਾਂ। ਤੇ ਸੋਈ ਗੱਲਾਂ ਨੇ।
ਚੱਲ ਹੁਣ ਚਲੋ ਠੀਕ ਹੈ ਜੀ, ਹੁਣ ਬਾਕੀ ਬਣਾਵਾਂਗੇ ਅੱਧਾ ਕੁ ਬਲੌਗ ਕੱਲ੍ਹ ਨੂੰ। ਹੁਣ ਇਹ ਸ਼ਾਮ ਦਾ ਬਲੌਗ ਹੋ ਗਿਆ ਅੱਧਾ ਕੁ, ਠੀਕ ਹੈ ਜੀ।
ਹੁਣ ਸਵੇਰੀਆਂ ਸਟਾਰਟਿੰਗ ਦਾ ਹੋਊ ਹੈ।
ਹਾਂ, ਸਟਾਰਟਿੰਗ ਦਾ ਹੋਊਗਾ।
ਹਾਂ, ਸਵੇਰੀਆਂ ਸਟਾਰਟਿੰਗ ਕਿੱਥੋਂ ਹੁੰਦੀ ਹੈ?
ਹਾਂ, ਸਟਾਰਟਿੰਗ ਮੇਰੀ ਹੋ ਜਾਂਦੀ ਹੈ ਸਾਢੇ ਕੁ ਤਿੰਨ ਵਜੇ ਤੋਂ, ਠੀਕ ਹੈ ਜੀ।
ਆਹੀ ਕੋ ਚੱਲੀ ਜਾਂਦਾ।
ਹੁਣ ਠੰਡ ਦਾ ਸਮਾਂ ਆ ਗਿਆ, ਕਈ ਵਾਰ ਮੈਂ ਚਾਰ ਵਜੇ ਵੀ ਉੱਠਦੀ ਹਾਂ, ਕਿਉਂਕਿ ਫਿਰ ਪਹਿਲਾਂ ਗੁਰੂ ਘਰ ਜਾਣਾ ਹੁੰਦਾ, ਗੁਰੂ ਘਰ ਤੋਂ ਆ ਕੇ ਫਿਰ ਮੈਂ ਪਸ਼ੂਆਂ ਦਾ ਕੰਮ ਕਰਨਾ ਹੁੰਦਾ, ਫਿਰ ਉਦੋਂ ਬਾਅਦ ਚਾਹ ਪੀਂਦੀ ਹਾਂ, ਸਾਰੇ ਕੰਮ ਨਿਬੇੜ ਕੇ ਪਸ਼ੂਆਂ ਦੇ, ਫਿਰ ਆਪਣਾ ਝਾੜੂ ਚੱਕਦੀ ਹਾਂ ਚਾਹ ਚੂਹ ਪੀ ਕੇ। ਭੈਣਾਂ ਕਹਿੰਦੀਆਂ ਹੁੰਦੀਆਂ ਵੀ ਭੈਣ ਘਰ ਦੇ ਕੰਮਾਂ ਦਾ ਰੂਟੀਨ ਦਿਖਾਇਆ ਕਰ। ਮੈਂ ਚੱਲੀ ਤੀ ਪਸ਼ੂਆਂ ਵੱਲ ਨੂੰ, ਅਤੇ ਅਜੇ ਪਿਓ ਪੁੱਤ ਸੁੱਤੇ ਪਏ ਆ, ਗੁਰੂ ਘਰੋਂ ਆਈ ਹਾਂ। ਮੈਂ ਕਿਹਾ ਚਲੋ ਧਾਰਾਂ ਦਾ ਕੰਮ ਨਿਬੇੜਿਆ, ਮੈਂ ਮੱਝਾਂ ਦਾ ਕੰਮ ਨਿਬੇੜ ਕੇ ਆ ਕੇ ਫੇਰ ਚਾਹ ਪੀਂਦੀ ਹਾਂ। ਪਸ਼ੂ ਵੀ ਇਸ ਟਾਈਮ ਦੇਖੀ ਜਾਂਦੇ ਆ ਜੀ ਵੀ ਹੁਣ ਆਈ ਘੜੀ ਆਈ ਹੈ ਨਾ, ਸਾਰੇ ਪਸ਼ੂਆਂ ਦਾ ਇਹੀ ਹਾਲ ਹੈ। ਭੈਣਾਂ ਦੇ ਕੰਮ ਉੱਠਦੀ ਸਾਰ ਸ਼ੁਰੂ ਹੋ ਜਾਂਦੇ ਆ। ਮੈਂ ਸਭ ਤੋਂ ਪਹਿਲਾਂ ਗੁਰੂ ਘਰ ਜਾਂਦੀ ਹੁੰਦੀ ਹਾਂ, ਫਿਰ ਆ ਕੇ ਆਪਣੇ ਘਰ ਦੇ ਕੰਮਾਂ ਨੂੰ ਹੱਥ ਪਾਉਂਦੀ ਹਾਂ ਜੀ। ਚਾਹ ਚੂਹ ਪੀ ਕੇ ਫੇਰ ਲੱਗਣਾ ਘਰ ਦੇ ਕੰਮਾਂ ਨੂੰ। ਮੈਂ ਆਈ ਸੀ ਹੁਣ ਤੁਹਾਨੂੰ ਦੱਸਿਆ ਵੀ ਗੁਰੂ ਘਰ ਤੋਂ, ਹੁਣ ਪਸ਼ੂਆਂ ਦਾ ਕੰਮ ਨਿਬੇੜ ਕੇ ਵਿਚਾਰੀਆਂ ਖੜੀਆਂ ਉਡੀਕਦੀਆਂ ਮੈਨੂੰ ਬਈ ਆਊਗੀ ਸਾਡੀ ਲਾਣੇਦਾਰਨੀ। ਦੇਖੋ ਜੀ, ਇੱਕ ਪਸ਼ੂ ਹੋਏ, ਇੱਕ ਘਰ 'ਚ ਕੋਈ ਕੁੱਤਾ ਬਿੱਲਾ ਰੱਖਿਆ ਹੋਇਆ ਹੈ ਨਾ, ਇਹ ਸਾਨੂੰ ਘਰ ਦੇ ਮੈਂਬਰਾਂ ਨਾਲੋਂ ਵੀ ਵੱਧ ਉਡੀਕਦੇ ਰਹਿੰਦੇ ਨੇ। ਇਹਨਾਂ ਦੇ ਸਾਰੀ ਝਾਕਣਾ ਆਪਣੇ ਕਿੰਨੀ ਹੁੰਦੀ ਆ ਵੀ ਹੁਣ ਕੋਈ ਆਊ ਸਾਨੂੰ ਕੁਛ ਖਾਣ ਨੂੰ ਦਊ, ਵੀ ਹੁਣ ਕੋਈ ਆਊ ਸਾਨੂੰ ਖਾਣ ਨੂੰ ਦਊ। ਹਟ ਪੁੱਤ ਇੱਧਰ, ਛੰਨੇ ਇੱਧਰ ਹੋ। ਆ ਦੇਖੋ ਮੈਂ ਨਾਂ ਰੱਖੇ ਹੋਏ ਆ, ਇਹ ਹੈਗਾ ਸਾਡਾ ਛੰਨਾ, ਇਹਨੇ ਕਹਿਣ ਵਾਲੇ ਪਾਸੇ ਹਟ ਜਾਣਾ ਹੈ। ਜੇ ਮੈਂ ਕਹਿਤਾ ਇਹਨੂੰ ਵੀ ਛੰਨੂ ਮਾੜਾ ਜਿਹਾ ਪਾਸੇ ਹੋ ਜਾ ਪੁੱਤ, ਇਹਨੇ ਜਦੇ ਪਾਸੇ ਹੋ ਜਾਣਾ ਹੈ। ਪਸ਼ੂਆਂ ਨੂੰ ਆਪਣੇ ਨਾਵਾਂ ਦੀ ਪਛਾਣ ਹੋ ਜਾਂਦੀ ਹੈ। ਮੇਰੀ ਜੀ ਗੁਰਬਾਣੀ ਚੱਲਦੀ ਰਹਿੰਦੀ ਹੈ ਹਰਦਮ, ਗੁਰਬਾਣੀ ਦਾ ਕਹਿੰਦੇ ਹਰਦਮ। ਉੱਧਰ ਵੀ ਮੇਰੇ ਜਾ ਕੇ ਕੋਠੀ 'ਚ ਵੀ ਮੇਰਾ ਹਰਦਮ ਬਾਣੀ ਦਾ ਵਾਸ ਰਹਿੰਦਾ। ਅਤੇ ਇੱਧਰ ਹੁਣ ਪਸ਼ੂਆਂ ਵੱਲ ਆਈ ਹਾਂ, ਹੁਣ ਵੀ ਗੁਰਬਾਣੀ ਮੇਰੀ ਜਿੰਨਾ ਚਿਰ ਮੈਂ ਉਰੇ ਹਾਂ ਮੇਰੇ ਨਾਲੇ ਨਾਲ ਹੈ।
ਬਹੁਤ ਚੰਗੀ ਗੱਲ ਹੈ ਜੀ, ਆਪਣਾ ਮਨ ਮਾੜੇ ਪਾਸੇ ਨਹੀਂ ਜਾਂਦਾ। ਹਟ ਪੁੱਤ, ਹਟੋ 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 ਹਟੋ। ਮਨ ਮਾੜੇ ਪਾਸੇ ਨਹੀਂ ਜਾਂਦਾ। ਜਦੋਂ ਆਪਾਂ ਗੁੰਮ ਸੁੰਮ ਜੇ ਇਕੱਲੇ ਕੰਮ ਕਰਦੇ ਫਿਰਦੇ ਆ ਨਾ, ਆਪਣਾ ਮਨ ਪੁੱਠੇ ਸਿੱਧੇ ਉਹਨਾਂ 'ਚ ਘੁੰਮਦਾ ਫਿਰੀ ਜਾਂਦਾ, ਦੁੱਖਾਂ ਸੁੱਖਾਂ 'ਚ ਘੁੰਮਦਾ ਫਿਰੀ ਜਾਂਦਾ। ਬਈ ਸਹੀ ਗੱਲਾਂ ਆਪਣਾ ਦੇਖੋ, ਰੱਬ ਦਾ ਨਾਮ ਤਾਂ ਚੰਗਾ ਹੀ ਚੰਗਾ ਜੀ। ਅਸੀਂ ਇਸ ਮਾੜੇ ਸੰਸਾਰ 'ਚ ਥੋੜ੍ਹਾ ਜਿਹਾ ਰੱਬ ਦਾ ਬਾਣੀ ਦਾ ਵਾਸ ਰੱਖੀਏ ਤਾਂ ਵਧੀਆ ਗੱਲ ਹੈ ਜੀ। ਕੁਛ ਤਿਣਕਾ ਸਾਨੂੰ ਅਸਰ ਹੁੰਦਾ ਕਲਯੁਗੀਆਂ ਨੂੰ। ਕਲਯੁਗ 'ਚ ਰਹਿੰਦੇ ਹਾਂ ਜੀ, ਕਲਯੁਗੀ ਹੋਣਾ ਹੋਰ ਕੀ ਆ। ਮਨ ਕੁੱਤੇ ਵਾਂਗੂ ਭੱਜਿਆ ਫਿਰੀ ਜਾਂਦਾ। ਤੁਹਾਨੂੰ ਸੁਣਦੀ ਹੋਊ ਗੁਰਬਾਣੀ। ਹੂੰ ਬੜਾ ਮੇਰਾ ਜੀਅ ਲੱਗਿਆ ਰਹਿੰਦਾ ਇੱਧਰ ਕੱਲੀ ਦਾ। ਧਾਰ ਵੀ ਮੈਨੂੰ ਕਰੇਟ 'ਤੇ ਬੈਠ ਕੇ ਕੱਢਣੀ ਪੈਂਦੀ ਆ ਗੋਡੇ ਕਰਕੇ। ਗੁਰੂ ਘਰ ਵੀ ਜਾ ਜਾਂਦੀ ਹਾਂ ਮੈਂ, ਝੁੱਕ ਕੇ ਮੱਥਾ ਨਹੀਂ ਜੀ, ਮੈਂ ਦੂਏ ਲੋਟੇ ਧਰਤੀ ਨੂੰ ਹੱਥ ਲਾ ਕੇ ਮੱਥਾ ਟੇਕਦੀ ਹਾਂ। ਮੈਂ ਤੇ ਬੈਠ ਕੇ ਗੋਡੇ 'ਤੇ ਵਜਨ ਦੇ ਕੇ ਮੱਥਾ ਨਹੀਂ ਟੇਕਿਆ ਜਾਂਦਾ। ਗੋਡੇ 'ਚ ਕਾਫੀ ਪ੍ਰੋਬਲਮ ਆ, ਇੱਕ ਫਿਰੀ ਜਾਂਦੀ ਹਾਂ ਭੱਜੀ ਨੱਠੀ ਜੀ। ਜਦ ਦਰਦ ਹੋਣ ਲੱਗਦਾ ਫਿਰ ਬਹੁਤ ਦਰਦ ਹੁੰਦਾ। ਦਵਾਈ ਵੀ ਚੱਲਦੀ ਆ, ਦਵਾਈ ਚੱਲਦੀ ਆ। ਡਾਕਟਰ ਸਾਹਿਬ ਕਹਿੰਦੇ ਵੀ ਲੰਮਾ ਸਮਾਂ ਦਵਾਈ ਖਾਣੀ ਪਊਗੀ, ਬਈ ਕਾਫੀ ਨੁਕਸ ਪੈ ਗਿਆ। ਮੈਂ ਸਗੋਂ ਭੈਣਾਂ ਨੂੰ ਇਹ ਚੀਜ਼ ਬਾਰੇ ਵੀ ਮੈਂ ਇੰਟਰੋ ਦੇਣੀ ਆ ਵੀ ਜਿਹੜਾ ਨੁਕਸ ਮੇਰੇ 'ਚ ਪਿਆ ਕਿਸੇ ਹੋਰ ਭੈਣ 'ਚ ਨਾ ਪਵੇ। ਮੈਂ ਵੀਡੀਓ ਬਣਾਉਂਗੀ ਇਹਦੀ ਵੀ। ਪਰ ਹੁਣ ਤੁਹਾਡੀ ਫਰਮਾਇਸ਼ ਨਾਲ ਮੈਂ ਘਰ ਦੀ ਬਲੌਗਿੰਗ ਵੀ ਕਰਿਆ ਕਰੂੰਗੀ, ਕੰਮਾਂ ਕਾਰਾਂ ਦੀ। ਅਤੇ ਦੇਖੋ, ਬਹੁਤਾ ਨਹੀਂ ਬਲੌਗਿੰਗ 'ਚ ਮੇਰੇ 'ਤੇ ਓਪਨ ਹੋਇਆ ਜਾਣਾ, ਮੈਨੂੰ ਚੰਗਾ ਵੀ ਨਹੀਂ ਲੱਗਦਾ ਬਈ ਅਸੀਂ ਘਰ ਦੀ ਹਰ ਸੀਕ੍ਰੇਸੀ ਦੱਸੀਏ ਜਾਂ ਦਿਖਾਈਏ। ਹਾਂ, ਘਰ ਦੇ ਕੰਮਕਾਰ ਜੋ ਡੇਲੀ ਦਾ ਰੂਟੀਨ ਹੈ ਭੈਣਾਂ ਦਾ, ਉਹ ਆਪਾਂ ਜ਼ਰੂਰ ਗੱਲਬਾਤ ਵੀ ਕਰਿਆ ਕਰਾਂਗੇ ਅਤੇ ਬਲੌਗਿੰਗ ਵੀ ਕਰਿਆ ਕਰਾਂਗੇ, ਠੀਕ ਹੈ ਜੀ। ਬਈ ਸੋਈ ਗੱਲਾਂ ਆਪਾਂ ਨਾਲ ਦੀ ਨਾਲ ਸਟੋਰੀਆਂ ਦਾ ਕੰਮ ਵੀ ਕਰਦੇ ਰਹਾਂਗੇ, ਕਿਉਂਕਿ ਸਟੋਰੀਆਂ ਮੇਰੇ ਕੋਲ ਫਿਰ ਬਹੁਤ ਇਕੱਠੀਆਂ ਹੋ ਜਾਣਗੀਆਂ, ਅਗਲਾ ਕਹੂਗਾ ਪਤਾ ਨਹੀਂ ਕੀ ਗੁਮਾਨ ਕਰਦੀ ਆ, ਹੈ ਨਾ, ਵੀ ਜਿਹੜੀ ਸਾਡੀ ਗੱਲ ਕਰਦੀ ਨਹੀਂ ਇਹ। ਮੈਂ ਗੱਲ ਵੀ ਕਰਦੀ ਰਹੂੰਗੀ ਅਤੇ ਤੁਹਾਡੇ ਨਾਲ ਇਹ ਬਲੌਗਾਂ ਦੇ ਵਿੱਚ ਹੀ ਗੱਲ ਕਰਦੀ ਰਹੂੰਗੀ, ਠੀਕ ਹੈ। ਤੁਸੀਂ ਇਹ ਬਲੌਗਾਂ ਨੂੰ ਵੱਧ ਤੋਂ ਵੱਧ ਪਿਆਰ ਦੇਣਾ। ਮੈਂ ਟਾਈਮ 'ਚੋਂ ਟਾਈਮ ਕੱਢ ਕੇ, ਹੁਣ ਕਈ ਭੈਣਾਂ ਕਹਿੰਦੀਆਂ ਹੋਣਗੀਆਂ ਵੀ ਪਤਾ ਨਹੀਂ ਵਿਹਲੀ ਆ। ਦੇਖੋ, ਮੈਂ ਵਿਹਲੀ ਨਹੀਂ ਹੈਗੀ, ਮੇਰੀ ਜਾਨ ਬਹੁਤ ਪਾਸੇ ਆ। ਇੱਕ ਮੈਂ ਗੱਲ ਹੋਰ ਕਰਨੀ ਆ, ਮੈਂ ਬਹੁਤ ਵਧੀਆ ਵਿਚਾਰ ਪੜ੍ਹਿਆ ਸੀ, ਕਹਿੰਦੇ ਜਿਹੜੀਆਂ ਮਾਵਾਂ ਦੀਆਂ ਝਿੜਕਾਂ ਤੋਂ ਉੱਠਣ ਵਾਲੀਆਂ ਧੀਆਂ ਹੁੰਦੀਆਂ ਨਾ ਪਿਓ ਦੇ ਘਰ, ਸਹੁਰੇ ਘਰ ਉਹਨਾਂ ਦੀ ਬਗੈਰ ਅਲਾਰਮ ਤੋਂ ਹੀ ਅੱਖ ਖੁੱਲ੍ਹ ਜਾਂਦੀ ਆ। ਬਿਲਕੁਲ ਸੱਚਾਈ ਹੈ ਜੀ, ਸਭ ਦਾ ਹੀ ਆਹੀ ਹਾਲ ਹੈ। ਜਦੋਂ ਧੀਆਂ ਸਹੁਰੇ ਘਰ ਆ ਜਾਂਦੀਆਂ, ਉਹਨਾਂ ਦੀ ਬਗੈਰ ਅਲਾਰਮ ਤੋਂ ਹੀ ਅੱਖ ਖੁੱਲ੍ਹ ਜਾਂਦੀ ਹੈ, ਕਿਉਂਕਿ ਉਹਨਾਂ ਨੂੰ ਚਿੰਤਾ ਹੁੰਦੀ ਹੈ ਕੰਮਾਂ ਕਾਰਾਂ ਦੀ, ਆਪਣੇ ਬੱਚਿਆਂ ਦੀ, ਆਪਣੇ ਪਰਿਵਾਰ ਦੀ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਦੇ ਅੰਗ ਸੰਗ ਰਹੇ, ਵਾਹਿਗੁਰੂ ਸਭ ਦੇ ਅੰਗ ਸੰਗ ਰਹੇ। ਵਾਹਿਗੁਰੂ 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 ਵਾਹਿਗੁਰੂ।
ਕਰਨਾ ਚੁੱਪ ਚੁੱਪ ਹੋ ਕੇ ਆਪਣੀ ਛੇਤੀ ਦੱਸਦੀ ਹੈ।
ਸੋਵਤ ਜਾਗਤ ਚੱਲਤ ਫਿਰਤ ਸਦਾ ਗੁਰਮੰਤਰ ਹੈ ਨਹੀਂ ਗੁਰਮੰਤਰ ਨਹੀਂ
ਜਿੰਨਾ ਨਾ ਆਪਣਾ ਸਾਜਰੇ ਉੱਠ ਕੇ ਕੰਮ ਵਧੀਆ ਤਰੀਕੇ ਨਾਲ ਨਿਬੜਦੇ ਆ, ਉਹਨਾਂ ਜੇ ਅਸੀਂ ਉੱਠਣ ਨੂੰ ਆਪਣਾ ਦਿਨ ਚੜ੍ਹਾ ਲਈਏ ਫਿਰ ਸਾਡੇ ਸਾਰੇ ਕੰਮ ਅਲਝ ਜਾਂਦੇ ਆ ਜਨਾਨੀਆਂ ਦੇ, ਕਿਉਂਕਿ ਆਪਣੇ ਬਰੀਕੀ ਦੇ ਕੰਮ ਬਹੁਤ ਹੁੰਦੇ ਨੇ। ਵੀਰਾਂ ਨੇ ਤਾਂ ਉੱਠ ਕੇ ਆਪਣਾ ਚਲੋ ਖੇਤਾਂ ਕਿੰਨੀ ਗੇੜਾ ਮਾਰਨਾ ਹੁੰਦਾ, ਪਰ ਤੀਵੀਆਂ ਦੇ ਕੰਮ ਬਹੁਤ ਹੁੰਦੇ ਨੇ ਜਨਾਨੀਆਂ ਦੇ।
ਕਰਨਾ ਕੀ ਹੈ? ਲੋਕ ਦਾ ਫੈਸਲਾ ਹੋ ਗਿਆ, ਕੋਈ ਕੋਈ ਸਮਾਂ ਨਹੀਂ ਹੈ।
ਸੋਈ ਗੱਲਾਂ। ਹੁਣ ਬਾਬਾ ਜੀ ਦੀ ਕਥਾ ਸ਼ੁਰੂ ਹੋ ਗਈ। ਹਾਂ,
ਵੇਲਾ ਵਕਤ ਧਿਆਰੀਏ ਕਿਤ ਵੇਲੇ ਭਗਤ ਹੋਏ। ਉਹਨੇ ਦਿੱਤਾ ਉਹ ਕੀਤਾ ਚੰਗਾ ਕੁਝ ਹੋਏ, ਉਹ ਮੰਤਰ ਅਖਵਾ ਸਕਦਾ, ਗੁਰ ਮੰਤਰ ਨਹੀਂ ਅਖਵਾ ਸਕਦਾ। ਸਾਨੂੰ ਹੁਕਮ ਹੈ ਗੁਰ ਮੰਤਰ ਨੇ ਚਿਤਾਰ। ਤਿੰਨ ਗੱਲਾਂ ਫੈਸਲਾ ਹੋ ਗਿਆ, ਫਿਰ ਕੁਛ ਤਿੰਨਾਂ ਗੱਲਾਂ ਦਾ ਫੈਸਲਾ ਹੋ ਗਿਆ।
ਵਾਹਿਗੁਰੂ ਵਾਹਿਗੁਰੂ।
ਤੂੰ ਸੰਗਤ ਕਰ, ਆਪਣੇ ਮਨ ਦੀ ਸੰਗਤ, ਬਾਹਰਲੀ ਸੰਗਤ, ਅੰਦਰਲੀ ਸੰਗਤ ਕਰ ਕਰਕੇ ਮਨ ਇੰਨਾ ਮੈਲਾ ਹੋ ਚੁੱਕਿਆ ਹੈ।
ਮੈਂ ਸੁਖਮਨੀ ਸਾਹਿਬ ਦਾ ਪਾਠ ਲਾਤਾ ਜੀ। ਤੇ ਹੁਣ ਬਣਾਉਣੀ ਆ ਚਾਹ। ਵਾਹਿਗੁਰੂ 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 ਵਾਹਿਗੁਰੂ। ਸੱਚਾ ਪਾਤਸ਼ਾਹ ਸੁੱਖ ਰੱਖੇ, ਤੰਦਰੁਸਤੀ ਬਖਸ਼ੀ ਵਾਹਿਗੁਰੂ, ਤੰਦਰੁਸਤੀ ਬਖਸ਼ੀ ਵਾਹਿਗੁਰੂ। ਮੈਂ ਦੋ ਤਿੰਨ ਜਨਾਨੀਆਂ ਦੀ ਘਰ 'ਚ ਹੈ ਨਾ ਰੌਣਕ ਜਿਹੀ ਰਹਿੰਦੀ ਆ, ਜਾਂ ਮੈਂ ਦੀਪੀ ਨਾਲ ਹੀ ਆਈਆਂ ਹੁੰਦੀਆਂ, ਵਿਆਹ ਵੀ ਪਤਾ ਹੁੰਦਾ, ਪਰ ਕੀ ਕਰੇ, ਕਈ ਵਾਰ ਭਾਈ ਅਸੀਂ ਇੱਕ ਦੋ ਤੇ ਅੱਕ ਵੀ ਜਾਂਦੇ ਹਾਂ, ਮੈਂ ਇਕੱਲੀ ਹੋਵਾਂ ਕਹਿ ਦਿੰਦੀ ਅਗਲੀ, ਹੈ ਨਾ। ਚਲੋ ਰੱਬ ਭਲੀ ਕਰੇ। ਹੁਣ ਪੀਂਦੇ ਹਾਂ ਚਾਹ ਵੇ ਕੇ, ਨਾਲੇ ਠਾਲਦੀ ਹਾਂ ਸਰਦਾਰ ਜੀ ਨੂੰ। ਚਾਹ ਪੀ ਕੇ ਫਿਰ ਚੱਕਦੇ ਹਾਂ ਝਾੜੂ। ਮੈਨੂੰ ਇਹ ਡੋਲੀ ਦਾ ਬਹੁਤ ਫਾਇਦਾ ਹੋ ਗਿਆ ਜੀ। ਡੋਲੀ ਵੀ ਇਹ ਟਾਹਲੀ 'ਚ ਬਣਵਾਈ ਹੋਈ ਆ ਪਾਲਿਸ਼ ਵਾਲੀ, ਦੱਸੀ ਤੀ ਤੁਹਾਨੂੰ ਮੈਂ ਕੀਮਤ ਬਾਰਾਂ ਤੇਰਾਂ ਹਜ਼ਾਰ ਦੀ ਬਣੀ ਆ ਇਹ, ਬਾਰਾਂ ਤੇਰਾਂ ਹਜ਼ਾਰ ਦੀ, ਕਿਉਂਕਿ ਮੇਰੇ ਸਾਰੇ ਬਰੀਕ ਡੱਬੇ ਨੇ ਖਪਾ ਲਏ, ਕਿਉਂਕਿ ਅਜੇ ਮੈਂ ਕਿਚਨ ਤਿਆਰ ਨਹੀਂ ਕਰਵਾਇਆ। ਬਾਕੀ ਜਿਹੜੀਆਂ ਮੇਰੀਆਂ ਵਾਧੂ ਆਟਾ ਢੋਲੀ 'ਚ ਪਾਉਣ ਤੋਂ ਵੱਧ ਆਟਾ ਅਤੇ ਸ਼ੱਕਰ ਵਾਲੇ ਢੋਲ ਅਤੇ ਖੋਏ ਵਾਲੀਆਂ ਕੜਾਹੀਆਂ ਅਤੇ ਬੜੇ ਭਾਂਡੇ ਜਿਹੜੇ ਅਸੀਂ ਕਦੇ ਕਦੇ ਆਪਾਂ ਵਰਤਦੇ ਹੁੰਦੇ ਹਾਂ ਦਸਵੀਂ ਨੂੰ, ਦੇਗ ਨੂੰ ਜਾਂ ਖੀਰ ਨੂੰ, ਅਤੇ ਵਾਧੂ ਅਚਾਰਾਂ ਵਾਲੇ ਡੱਬੇ ਸਾਰੇ ਉੱਧਰ। ਫਿਰ ਵੀ ਰਸੋਈ 'ਚ ਅਜੇ ਗਾਹ ਜਿਹਾ ਹੈਗਾ।
ਚਲੋ ਠੀਕ ਹੈ ਜੀ, ਹੁਣ ਚਾਹ ਚੂ ਪੀਂਦੇ ਆ, ਤੁਸੀਂ ਵੀ ਪੀਓ, ਦੱਸਣਾ ਵੀ ਕਿੱਦਾਂ ਦਾ ਬਲੌਗ ਬਣਿਆ। ਮੈਂ ਕੋਸ਼ਿਸ਼ ਕਰ ਰਹੀ ਹਾਂ, ਮੈਨੂੰ ਇੰਨਾ ਡੇਲੀ ਬਲੌਗ ਦਾ ਥੋੜ੍ਹਾ ਜਿਹਾ ਕਾਉ ਨਹੀਂ ਹੈਗਾ, ਕਹਿਣ ਦਾ ਮਤਲਬ ਤਜਰਬਾ ਨਹੀਂ ਹੈਗਾ। ਮੈਂ ਕੋਸ਼ਿਸ਼ ਜ਼ਰੂਰ ਕਰੂੰਗੀ ਭੈਣਾਂ ਦੀ ਫਰਮਾਇਸ਼ 'ਤੇ ਖਰੀ ਉਤਰਨ ਲਈ ਮੈਂ ਕੋਸ਼ਿਸ਼ ਜ਼ਰੂਰ ਕਰੂੰਗੀ। ਮੈਂ ਗੱਲਾਂ ਬਾਤਾਂ ਵੀ ਕਰੂੰਗੀ, ਮੈਂ ਆਈਆਂ ਹੋਈਆਂ ਸਟੋਰੀਆਂ ਵੀ ਸੁਣਾਉਂਗੀ ਅਤੇ ਡੇਲੀ ਬਲੋਗਿੰਗ ਵੀ ਕਰਦੀ ਰਹੂੰਗੀ। ਠੀਕ ਹੈ ਜੀ, ਚਲੋ ਠੀਕ ਹੈ ਜੀ। ਗਲਤੀ ਹੋ ਗਈ ਹੋਵੇ ਕੋਈ ਬੋਲਦਿਆਂ ਕੋਲੋਂ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।